ਫਿਰ ਪਾਪਾ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮੈਂ 4-5 ਦਿਨ ਦੀ ਛੁੱਟੀ ਮਸਾਂ ਲੈ ਕੇ ਆਈ। ਨੌਕਰੀ ਕਾਰਨ ਵਾਪਸ ਮੁੜਨਾ ਪਿਆ, ਪਰ ਦਿਲ ਤਾਂ ਪਾਪਾ ਕੋਲ ਹੀ ਸੀ। ਹਫ਼ਤੇ ਬਾਅਦ ਜਦ ਮੈਂ ਦੁਬਾਰਾ ਉਹਨਾਂ ਨੂੰ ਦੇਖਣ ਗਈ ਤਾਂ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀ। ਮੈਂ ਤੇ ਮਨਵੀਰ ਰਾਤੀਂ 9 ਵਜੇ ਪਾਪਾ ਕੋਲ ਹਸਪਤਾਲ ਗਏ ਤੇ ਪਾਪਾ ਦੇ ਸਿਰ ਤੇ ਹੱਥ ਰੱਖ ਕੇ ਬੋਲੀ, "ਪਾਪਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਲਦੀ ਠੀਕ ਹੋ ਜਾਓਗੇ, ਫਿਰ ਆਪਾਂ ਘਰ ਚੱਲਾਂਗੇ।" ਮੈਂ ਜਦੋਂ ਵੀ ਪਾਪਾ ਕੋਲ ਹਸਪਤਾਲ ਜਾਂਦੀ, ਉਹਨਾਂ ਦੇ ਸਿਰ ਤੇ ਹੱਥ ਰੱਖ ਪਾਠ ਕਰ ਅਰਦਾਸ ਕਰਦੀ, "ਬਾਬਾ ਜੀ, ਮੇਰੇ ਪਾਪਾ ਨੂੰ ਜਲਦੀ ਠੀਕ ਕਰ ਦਿਓ।" ਉਸ ਰਾਤ ਅਸੀਂ 10 ਕੁ ਵਜੇ ਪਾਪਾ ਕੋਲੋਂ ਵਾਪਸ ਆ ਗਏ। ਮੈਂ ਪਾਪਾ ਨੂੰ ਆਖਿਆ, "ਪਾਪਾ, ਹੁਣ ਅਸੀਂ ਤੁਹਾਡੇ ਕੋਲ ਸਵੇਰੇ ਆਵਾਂਗੇ।" ਪਾਪਾ ਨੇ ਵੀ ਹੱਥ ਹਿਲਾ ਕੇ ਆਖਿਆ, "ਹੁਣ ਤੁਸੀਂ ਜਾਓ।" ਮੈਂ ਤੇ ਮਨਵੀਰ ਘਰ ਆ ਗਏ। ਅਜੇ 11 ਕੁ ਵਜੇ ਸਨ ਕਿ ਹਸਪਤਾਲ ਤੋਂ ਫੋਨ ਆ ਗਿਆ, ਪਾਪਾ ਪੂਰੇ ਹੋ ਚੁੱਕੇ ਸਨ। ਇਹ ਗੱਲ ਅੱਜ ਵੀ ਮੈਨੂੰ ਘੁਣ ਵਾਂਗ ਖਾਂਦੀ ਹੈ ਕਿ ਮੈਂ ਉਸ ਦਿਨ ਪਾਪਾ ਕੋਲ ਹੋਰ ਰੁਕ ਜਾਂਦੀ। ਅੱਜ ਦੇ ਦਿਨ ਹੀ ਪਾਪਾ ਮੈਨੂੰ ਛੱਡ ਕੇ ਚਲੇ ਗਏ ਸਨ। ਹੁਣ ਮੈਨੂੰ ਕੋਈ ਵੀ ਨਹੀਂ ਕਹਿੰਦਾ, ਤੂੰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ। ਕਈ ਵਾਰ ਤਾਂ ਮੈਨੂੰ ਇੰਜ ਲੱਗਦਾ ਹੈ ਕਿ ਮੈਨੂੰ ਕਿਤੋਂ ਉਹ ਲੱਭ ਜਾਣ। ਮੇਰਾ ਦਿਲ ਕਰਦਾ ਹੈ ਮੈਂ ਉਹਨਾਂ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰਾਂ, ਰੱਬ ਮੈਨੂੰ ਉਹਨਾਂ ਨਾਲ ਇੱਕ ਵਾਰ ਮਿਲਾ ਦੇਵੇ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਇਸ ਲਈ ਰੱਬ ਦੇ ਸਾਹਮਣੇ ਪਾਪਾ ਨੂੰ ਆਵਾਜ਼ ਲਗਾ ਇਹੀ ਕਹਿੰਦੀ ਹਾਂ ਕਿ ਪਾਪਾ, ਜਦੋਂ ਇਸ ਦੁਨੀਆ ਤੋਂ ਮੇਰਾ ਆਖਰੀ ਸਮਾਂ ਆਵੇ ਤਾਂ ਤੁਸੀਂ ਮੈਨੂੰ ਲੈਣ ਆਉਣਾ। ਇੰਨਾ ਆਖ ਮੰਮੀ ਉਹ ਦੀਦੀ ਬਹੁਤ ਰੋਏ। ਮੈਂ ਉਹਨਾਂ ਨੂੰ ਚੁੱਪ ਕਰਾਇਆ ਤੇ ਹੌਸਲਾ ਦਿੱਤਾ। ਮੰਮੀ ਬੋਲੇ, ਉਸ ਨੂੰ ਘਰੇ ਲੈ ਆਉਣਾ ਸੀ, ਵਿਚਾਰੀ ਨੂੰ ਚਾਹ ਪਾਣੀ ਪਿਲਾ ਦਿੰਦੀ। ਮੈਂ ਆਖਿਆ, ਮੰਮੀ, ਮੈਂ ਤਾਂ ਕਿਹਾ ਸੀ, ਪਰ ਉਹ ਦੀਦੀ ਨਹੀਂ ਮੰਨੇ, ਕਹਿੰਦੇ ਫਿਰ ਕਦੀ ਆਵਾਂਗੀ ਆਪਣੀ ਭੈਣ ਘਰੇ। ਮੈਂ ਤੇਰਾ ਕਾਫੀ ਟਾਈਮ ਲਵਾ ਦਿੱਤਾ ਹੈ, ਹੁਣ ਤੂੰ ਘਰ ਜਾ, ਤੇਰੇ ਮੰਮੀ ਵੀ ਉਡੀਕਦੇ ਹੋਣਗੇ। ਮੰਮੀ ਉਹ ਦੀਦੀ ਆਖਦੇ ਸੀ, ਜਦੋਂ ਮੈਂ ਛੋਟੀ ਹੁੰਦੀ ਸਕੂਲ ਜਾਂਦੀ ਸੀ ਤਾਂ ਮੈਂ ਪਾਪਾ ਨੂੰ ਕਹਿੰਦੀ ਹੁੰਦੀ ਸੀ, ਪਾਪਾ, ਮੈਨੂੰ ਤੁਸੀਂ ਹੀ ਛੁੱਟੀ ਟਾਈਮ ਲੈਣ ਆਉਣਾ ਹੈ। ਤੇ ਜਦੋਂ ਮੇਰਾ ਵਿਆਹ ਹੋਇਆ, ਉਦੋਂ ਵੀ ਮੈਂ ਪਾਪਾ ਨੂੰ ਫੋਨ ਕਰਕੇ ਇਹੀ ਕਹਿੰਦੀ, ਪਾਪਾ, ਮੈਨੂੰ ਤੁਸੀਂ ਆ ਕੇ ਲੈ ਆਓ। ਤੇ ਹੁਣ ਵੀ ਮੈਂ ਆਪਣੇ ਪਾਪਾ ਨੂੰ ਇਹੀ ਕਹਿੰਦੀ ਹਾਂ ਕਿ ਪਾਪਾ, ਜਦੋਂ ਇਸ ਦੁਨੀਆ ਤੇ ਮੇਰਾ ਆਖਰੀ ਸਮਾਂ ਆਵੇਗਾ ਤਾਂ ਤੁਸੀਂ ਹੀ ਮੈਨੂੰ ਲੈਣ ਆਉਣਾ ਹੈ। ਮੈਂ ਆਖਿਆ, ਮੰਮੀ, ਉਸ ਦੀਦੀ ਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਘੁੰਮੀ ਜਾਂਦਾ ਹੈ।
ਤੇ ਉਹਨਾਂ ਦੇ ਉਹ ਬੋਲ, "ਪਾਪਾ ਮੈਨੂੰ ਤੁਸੀਂ ਲੈਣ ਆਇਓ", ਮੇਰੇ ਕੰਨਾਂ ਵਿੱਚ ਗੂੰਜ ਰਹੇ ਨੇ। ਮਨਿੰਦਰ ਕੌਰ ਬੇਦੀ ਜੀ ਦੀ ਇਹ ਰਚਨਾ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ।